ਕਿੱਦਾਂ, ਕੀ ਹਾਲ ਚਾਲ ਆ ਸਾਰਿਆਂ ਦਾ? Welcome back to my channel. ਮੈਂ ਨਾ ਥ- ਅੱਜ ਨੌ ਵਜੇ ਉੱਠਿਆ ਸੀਗਾ ਤੇ ਕੱਲ ਗਰੋਸਰੀ ਕਰਨ ਤੋਂ ਬਾਅਦ ਮੈਂ ਆ ਕੇ ਰੋਟੀ ਵਗੈਰਾ ਬਣਾਈ, ਫਿਰ ਥੋੜਾ ਟੀਵੀ ਵੇਖਿਆ ਤੇ ਫਿਰ ਸੌਂ ਗਏ ਸੀਗੇ ਆਪਾਂ। ਤੇ ਉਸ ਤੋਂ ਬਾਅਦ ਵੀ ਮੈਂ ਸਵੇਰੇ ਗਿਆ ਸੀਗਾ ਤੇ ਕੰਮ ਤੇ ਮੈਂ ਜਿਹੜੇ ਨਾਲ ਰਹਿੰਦੇ ਉਹਨਾਂ ਨੂੰ ਛੱਡ ਕੇ ਤੇ ਘਰੇ ਆ ਗਿਆ, ਤੇ ਆ ਕੇ ਮੈਂ ਫੇਰ ਸੌਂ ਗਿਆ। ਫਿਰ ਮੇਰਾ ਦੋਸਤ ਆ ਦਿਲਪ੍ਰੀਤ, ਤੇ ਜਿਨ੍ਹਾਂ ਦੀ ਕੱਲ ਗੱਲ ਕਰੀ ਸੀਗੀ ਵੀ ਮੇਰੇ ਨਾਲ ਕਲਾਸ 'ਚ ਦੋ ਮੁੰਡੇ ਮੇਰੇ ਦੋਸਤ ਆ, ਤੇ ਫਿਰ ਮੈਨੂੰ ਉਹਦਾ ਕਾਲ ਆਇਆ, ਕਹਿੰਦਾ ਭਾਜੀ ਕੱਲ ਇੱਕ ਕਲਾਸ ਸੀਗੀ, ਉਹ ਨਾ ਮੈਂ ਰਾਤੀ ਜੋ ਸ਼ਿਫਟ ਲਾ ਕੇ ਆਇਆ ਸੀ ਮੈਂ ਉਹ ਤੋਂ ਪਹਿਲੇ ਦਿਨ ਬਾਰਾਂ ਘੰਟੇ ਦੀ, ਤੇ ਮੈਂ ਆ ਕੇ ਸੁੱਤਾ ਨਹੀਂ, ਮੈਂ ਸਾਰੇ ਕੰਮ ਇੱਦਾਂ ਹੀ ਕਰੀ ਗਿਆ ਤੇ ਉਹ ਕਿਤੇ ਧਿਆਨ ਹੀ ਨਹੀਂ ਦਿੱਤਾ ਤੇ ਫੋਨ ਵੀ ਬੰਦ ਹੋ ਗਿਆ, ਬੈਟਰੀ ਡਾਊਨ ਹੋ ਗਈ। ਤੇ ਮੈਨੂੰ ਉਹਦਾ ਕਾਲ ਆਇਆ, ਕਹਿੰਦਾ ਭਾਜੀ ਅੱਜ ਆਪਾਂ ਜਾਣਾ ਕਲਾਸ 'ਚ। ਮੈਂ ਕਿਹਾ ਹਾਂ ਯਾਰ ਜਾਵਾਂਗੇ ਅੱਜ ਤੇ ਕਲਾਸ 'ਚ। ਤੇ ਮੈਂ ਯੂਜੂਅਲੀ ਇੱਦਾਂ ਕਰਦਾ ਨਹੀਂ ਹੁੰਦਾ, ਪਰ ਉਹ ਫੋਨ ਦੀ ਬੈਟਰੀ ਡੈੱਡ ਹੋ ਗਈ ਤੇ ਫਿਰ ਚੁੱਕ ਪਤਾ ਹੀ ਨਹੀਂ ਲੱਗਿਆ ਫੋਨ ਦਾ ਵੀ ਫੋਨ ਆਇਆ ਕਿ ਨਹੀਂ ਆਇਆ, ਉਹੀ ਚੱਕਰ ਪੈ ਗਿਆ। ਫਿਰ ਮੈਨੂੰ ਉਹਨੇ ਸਵੇਰੇ ਆਣਾ ਨੌ ਵਜੇ ਉਠਾਇਆ, ਕਹਿੰਦਾ ਭਾਜੀ ਅੱਜ ਜਾਣਾ। ਮੈਂ ਕਿਹਾ ਹਾਂ ਆਪਾਂ ਚੱਲਾਂਗੇ। ਤੇ ਫਿਰ ਮੈਨੂੰ ਆਹ ਹੋ ਗਿਆ, ਮੈਂ ਕਿਹਾ ਚੱਲ ਵਿਹਲਾ ਕੀ ਬਹਿਣਾ, ਵੀ ਥੋੜ੍ਹੇ ਹੀ ਵਾਕ ਹੀ ਕਰ ਆਉਂਦਾ। ਪਰ ਮੈਨੂੰ ਲੱਗਦਾ ਮੈਂ ਬਹੁਤ ਗਲਤ ਟਾਈਮ ਚੂਜ਼ ਕੀਤਾ ਹੈ ਵਾਕ ਕਰਨ ਵਾਸਤੇ, ਕਿਉਂਕਿ ਬਾਹਰ ਦਾ ਟੈਂਪਰੇਚਰ ਹੋ ਰੱਖਿਆ ਮਾਈਨਸ ਥਰਟੀ ਥ੍ਰੀ ਫੀਲਸ ਲਾਈਕ। ਤੇ ਮੈਂ ਆਪਣੇ ਤੋਂ ਬਾਕੀ ਸਾਰਾ ਕੁਝ ਤੇ ਵਧੀਆ ਪਾ ਗਿਆ ਹਾਂ ਵੀ ਥੱਲੇ ਹਨਾ, ਥੱਲੇ ਦੋ ਤਿੰਨ ਚੀਜ਼ਾਂ ਤੇ ਕੀ ਕਹਿੰਦੇ ਆ, ਉੱਦਾਂ ਵੀ ਮੈਂ ਹਨਾ ਵੀ ਇਨਰ ਵੇਅਰਸ ਵਗੈਰਾ ਪਾ ਗਿਆ, ਪਰ ਮੈਨੂੰ ਚੇਤਾ ਭੁੱਲ ਗਿਆ ਕਿ ਮੇਰੇ ਹੱਥ ਦੇ ਬਾਹਰ ਹੀ ਰਹਿਣੇ ਰਿਕਾਰਡ ਕਰਨ ਲੱਗਿਆ। ਮੈਂ ਤੁਹਾਨੂੰ ਦਿਖਾਉਂਦਾ, ਇੱਕ ਵਾਰੀ ਵਿਊ ਚੈੱਕ ਕਰੋ। ਇਹ ਆ ਬੁਲੇਵਾਰਡ ਲੇਕ, ਤੇ ਇੱਥੋਂ ਇੱਥੇ ਜਿੰਨਾ ਵੀ ਆ ਸਾਰਾ ਏਰੀਆ ਵਾ, ਇਹ ਸਾਰਾ ਪਾਣੀ ਆ ਜਿਹੜਾ ਕਿ ਬਰਫ਼ ਬਣ ਰੱਖਿਆ ਇਸ ਟਾਈਮ। ਆ ਜਿਹੜੀ ਆ ਮੈਂ ਇਹਦੀ ਇੱਧਰ ਦੀ ਜਗ੍ਹਾ ਦੀਆਂ ਹਨਾ ਫੋਟੋਆਂ ਹੀ ਪਾਈ ਸੀ, ਉੱਧਰ ਸਾਡੇ ਡੈਮ ਆ ਤੇ ਇਹ ਵੀ ਸਾਰਾ ਪਾਣੀ ਜਿਹੜਾ ਵਾ ਡੈਮ ਨੂੰ ਹੀ ਲੱਗਦਾ ਵਾ, ਤੇ ਇਹ ਸਾਰਾ ਫਰੀਜ਼ ਹੋ ਰੱਖਿਆ ਇਸ ਕਰਕੇ ਕਿਉਂਕਿ ਟੈਂਪਰੇਚਰ ਹੀ ਬਹੁਤ ਥੱਲੇ ਡਿੱਗ ਰੱਖਿਆ ਵਾ। ਤੇ ਮੈਂ ਸੋਚਦਾ ਪਿਆ ਵਾਂ ਕਿ ਮੈਂ ਵਾਪਸ ਚੱਲ ਜਾ ਹੁਣ, ਕਿਉਂਕਿ ਜੇ ਮੈਂ ਜ਼ਿਆਦਾ ਦੇਰ ਬਾਹਰ ਰਿਹਾ ਤੇ ਚੰਗੀ ਤਰ੍ਹਾਂ ਨਹੀਂ ਕੱਪੜੇ ਕੁਪੜੇ ਪਾ ਗਿਆ, ਫਿਰ ਜ਼ਿਆਦਾ ਬਿਮਾਰ ਹੋ ਜਾਵਾਂਗਾ। ਤੇ ਮੈਨੂੰ ਲੱਗਦਾ ਵੀਡੀਓ ਵੀ ਲੈਗ ਕਰਨ ਲੱਗ ਗਈ ਆ ਠੰਡ ਕਰਕੇ, ਤੇ ਉਹੀ ਆ ਫਿਰ ਤਾਂ ਕਰਕੇ ਜ਼ਿਆਦਾ ਹੋ ਗਿਆ ਵਾ, ਤੇ ਮੈਨੂੰ ਲੱਗਦਾ ਮੈਨੂੰ ਜਾਣਾ ਚਾਹੀਦਾ ਵਾ। Hey, how are you?
Oh, you?
Ah, yes, cold. <laughs> I'm planning to go back.
Yeah, I don't blame you.
<laughs> Yeah. ਤੇ ਉਹੀ ਗੱਲ ਆ, ਮੈਂ ਜਾਂਦਾ ਵਾਪਸ ਹਨਾ, ਬਾਹਰ ਦੀ ਤਿਆਰੀ ਖਿੱਚਦੇ ਵਾਪਸ ਦੀ। ਮੈਂ ਤੁਹਾਡੇ ਨਾਲ ਘਰੇ ਜਾ ਕੇ ਗੱਲ ਕਰਦਾ। ਬਹੁਤ ਜ਼ਿਆਦਾ ਇੱਥੇ ਠੰਡ ਆ, ਮੇਰੇ ਹੱਥ ਸਾਰੇ ਫਰੀਜ਼ ਹੋ ਰਹੇ ਆ, ਤੇ it's better ਕਿ ਮੈਂ ਹਨਾ ਜਿਹੜੀ safety first. Okay guys, bye, ਮੈਂ ਤੁਹਾਨੂੰ ਥੋੜੀ ਦੇਰ ਬਾਅਦ ਮਿਲਦਾ।
ਮੈਂ ਨਾ ਧੱਕੇ ਧੁੱਕੇ ਖਾ ਕੇ ਆ ਗਿਆ ਸੀਗਾ ਬਾਹਰੋਂ, ਤੇ ਤੁਸੀਂ ਦੇਖ ਸਕਦੇ ਹੋ ਨਾ ਕਿੱਦਾਂ ਬਰਫ਼ ਜੰਮ ਗਈ ਸਾਰੇ ਪਾਸੇ ਹੀ ਮੁੱਛਾਂ ਤੇ। ਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ ਕਿ ਜਿਹੜਾ ਟੈਂਪਰੇਚਰ ਆ ਕਿੰਨਾ ਆ। ਦੇਖੋ, ਟੈਂਪਰੇਚਰ ਹੋ ਰੱਖਿਆ ਆ minus twenty six degree feels like, ਤੇ ਓ ਸ਼ਿਟ, ਸਾਰੇ ਹੀ ਮਾਈਨਸ ਥਰਟੀ ਟੂ ਇਦਾਂ ਹੀ। ਓਕੇ, ਤੇ ਸਾਰੇ ਹੀ ਜਿਹੜੇ ਵੀਕ ਦਾ ਟੈਂਪਰੇਚਰ ਉਹ ਬਹੁਤ ਹੀ ਗਿਰਿਆ ਹੋਇਆ ਵਾ ਥੱਲੇ, ਆਈ ਮੀਨ ਕਿ ਬਹੁਤ ਹੀ ਲੋ ਆ, ਨਾਟ ਗਿਰਿਆ ਹੋਇਆ। ਤੇ ਮੈਨੂੰ ਆਹ ਸੀਗਾ ਕਿ ਹਨਾ ਵੀ ਟਾਈਮ ਵੇਸਟ ਕਰਨ ਨਾਲੋਂ ਚੰਗਾ ਬੰਦਾ ਕੁਛ ਪ੍ਰੋਗਰੈਸਿਵ ਕਰ ਲੈਂਦਾ ਵਾ, ਤਾਂ ਕਰਕੇ ਮੈਂ ਗਿਆ ਸੀਗਾ ਵਾਕ ਕਰਨ। ਤੇ ਉਹਦੇ ਨਾਲ ਥੋੜ੍ਹਾ ਕੀ ਕਹਿੰਦੇ ਕੈਲਰੀਜ਼ ਵੀ ਥੋੜ੍ਹੀਆਂ ਕੰਟਰੋਲ ਰਹਿੰਦੀ ਆ, ਬੰਦਾ ਥੋੜ੍ਹਾ ਆਪਣੇ ਉਹਦੇ 'ਤੇ ਵੀ ਕਰ ਸਕਦਾ ਵਾ ਕੰਮ, ਫਿਟਨੈਸ 'ਤੇ ਵੀ। ਬਟ I think ਇੱਥੇ ਇਹਦੇ ਥੱਲੇ ਗਗਨ ਕਮੈਂਟ ਕਰੂਗਾ, ਕਹੂਗਾ ਵੀ ਤੂੰ ਮੇਰੇ ਨਾਲ ਜਿਮ ਦੀ ਮੈਂਬਰਸ਼ਿਪ ਤਾਂ ਲੈ ਲਈ ਸੀ ਪਰ ਤੂੰ ਜਾ ਨਹੀਂ ਰਿਹਾ। ਸੌਰੀ ਯਾਰ, ਨਹੀਂ ਟਾਈਮ ਲੱਗਦਾ ਪਿਆ, ਕੀ ਕਹਿੰਦੇ ਕਲਾਸਿਸ ਵੀ ਉੱਦਾਂ ਦੀਆਂ ਥੋੜ੍ਹੀਆਂ ਨਹੀਂ ਆ, ਤਾਂ ਕਰਕੇ ਨਹੀਂ ਟਾਈਮ ਲੱਗਦਾ ਹਜੇ। ਇੱਕ ਦੋ ਦਿਨ ਦੇ ਥੋੜ੍ਹਾ ਸਕੇਜੂਲ ਸੈੱਟ ਕਰਕੇ ਫਿਰ ਮੈਂ ਤੈਨੂੰ ਦੱਸਦਾ, ਫਿਰ ਆਪਾਂ ਜ਼ਰੂਰ ਜਾਵਾਂਗੇ। ਤੇ ਦੂਸਰੀ ਗੱਲ ਮੈਂ ਇਹ ਕਰਨੀ ਸੀਗੀ, ਜਿੱਦਾਂ ਮੈਂ ਆਪਣੇ ਨਾ ਇੰਸਟਾਗ੍ਰਾਮ 'ਤੇ, ਜੇ ਤੁਸੀਂ ਮੈਨੂੰ ਨਹੀਂ ਫੋਲੋ ਕੀਤਾ ਤੇ ਡਿਸਕ੍ਰਿਪਸ਼ਨ 'ਚ ਲਿੰਕ ਆ, ਮੈਨੂੰ ਫੋਲੋ ਕਰ ਲਿਓ। ਤੇ ਮੈਂ ਨਾ ਆਪਣੇ ਇੰਸਟਾਗ੍ਰਾਮ 'ਤੇ ਬੱਬੂ ਮਾਨ ਦੀ ਨਾ ਇੱਕ, ਜਿਹਨੂੰ ਸਾਰਿਆਂ ਨੇ ਉਸਤਾਦ ਕਹਿੰਦੇ ਆ, ਹਾਂ ਬਹੁਤ ਵਧੀਆ ਗਾਣੇ ਗਾਉਂਦਾ, ਨੋ ਡਾਊਟ ਸਾਨੂੰ ਵੀ ਵਧੀਆ ਵਾ ਹੈ ਨਾ, ਕਾਲੀ ਜਿਪਸੀ ਇਹ ਉਹ ਸਾਰਾ ਕੁਛ। The thing is ਕਿ ਮੈਂ ਇੱਕ ਰਿਐਕਸ਼ਨਸ ਦਿੰਦਾ ਵਾਂ, ਮੇਰੇ ਆਪਣਾ ਪਰਸਨਲ ਓਪੀਨੀਅਨ ਆ, ਬਟ ਕਈ ਕੀ ਕਰਦੇ ਆ ਲੋਕ, ਉਹਨਾਂ ਨੂੰ ਬੜੀਆਂ ਮਿਰਚਾਂ ਲੱਗਦੀਆਂ ਇਹ ਗੱਲ ਤੋਂ ਵੀ ਇਹ ਬੰਦੇ ਨੇ ਬੱਬੂ ਮਾਨ ਨੂੰ ਬੋਲਿਆ ਕਿੱਦਾਂ। ਮੈਂ ਨਾ ਉਹਦੀ ਇੱਕ ਵੀਡੀਓ 'ਤੇ ਰਿਐਕਸ਼ਨ ਦਿੱਤਾ ਜਿਹ 'ਚ ਉਹ ਕਹਿਣ ਡਿਆ ਵਾ ਕਿ ਵੀ ਰੋਟੀ ਆ, ਮੇਥੀ ਆ ਤੇ ਨਾਲ ਹੈ ਨਾ ਇੱਦਾਂ ਕਰਕੇ ਸੀਗਾ ਕੁਛ ਵੀ ਨਾਲ ਇਹਦੇ ਕੜਾਹ ਆ ਕੇ ਪਤਾ ਨਹੀਂ ਕੀ ਆ, ਤੇ ਸਾਨੂੰ ਰੋਟੀ ਨਾਲ ਤੈਨੂੰ ਸਾਡੇ ਨਾਲ ਪਿਆਰ ਆ, ਇੱਦਾਂ ਕਰਕੇ ਹੀ ਕੁਛ। ਤੇ ਮੈਂ ਉੱਤੇ ਰਿਐਕਸ਼ਨ ਦਿੱਤਾ, ਮੈਂ ਹਾਸੇ ਵਾਲੀ ਵੀਡੀਓ ਪਾਈ, ਲੋਕਾਂ ਨੂੰ ਬੜੀਆਂ ਹੀ ਮਿਰਚਾਂ ਲੱਗੀਆਂ ਯਾਰ। ਕਈ ਇੱਕ ਤਾਂ ਉਹਦਾ ਫੈਨ ਪੇਜ ਸੀਗਾ ਇੱਕ ਸੌ ਸੱਤਰ ਕੇ ਫੋਲੋਅਰ ਵਾਲਾ, ਉਹ ਵੀ ਮੈਨੂੰ ਕਮੈਂਟ ਕਰ ਰਿਹਾ, ਕਹਿੰਦਾ ਤੁਸੀਂ ਸਾਡੇ 'ਤੇ ਰੋਸਟ ਕੀਤਾ ਆ ਸਾਡੇ ਉਸਤਾਦ 'ਤੇ, ਤੇ ਜਦੋਂ ਆਪਾਂ ਤੁਹਾਡੇ 'ਤੇ ਰੋਸਟ ਕੀਤਾ ਫਿਰ ਤੁਸੀਂ ਬੋਲੇ ਹੋਣਾ। ਤੇ ਮੇਰਾ ਜਿਹੜਾ ਵਾ ਇੰਸਟਾਗ੍ਰਾਮ, ਮੇਰੇ ਘਰ ਦੇ ਵੀ ਉਹਨੂੰ ਫੋਲੋ ਕਰਦੇ ਆ, ਤੇ ਮੈਂ ਹੈ ਨਾ ਉਹਨਾਂ ਨੂੰ ਦੱਸੀ ਗੱਲ, ਤੇ ਮੇਰੀ ਮਾਤਾ ਜੀ, ਮੇਰੀ ਮੰਮੀ ਮੈਨੂੰ ਕਹਿੰਦੇ ਵੀ ਤੂੰ ਬਹੁਤਾ ਧਿਆਨ ਨਾ ਦੇ, ਕੋਈ ਨਹੀਂ, ਕਹਿੰਦੇ ਲੋਕ ਭੌਂਕਦੇ ਹੁੰਦੇ, ਇੰਨਾ ਕੁ ਤਾਂ ਉਹਨਾਂ ਨੇ ਬੋਲਣਾ ਬਣਦਾ ਹੀ ਆ। ਤੇ ਉਹੀ ਗੱਲ ਆ, ਜੇ ਨਹੀਂ ਤੁਹਾਨੂੰ ਚੰਗਾ ਲੱਗਦਾ ਬਲੌਕ ਕਰ ਦਿਓ, ਨਾ ਦੇਖੋ। ਕਿਸੇ ਨੇ ਕਿਹਾ ਦੇਖਣ ਨੂੰ? ਨਹੀਂ ਵੀਡੀਓ ਵਧੀਆ ਲੱਗਦੀ, ਇੱਕ ਨਾ ਬਲੌਕ ਦਾ ਆਪਸ਼ਨ ਆਉਂਦਾ ਇੰਸਟਾਗ੍ਰਾਮ 'ਤੇ, ਬਲੌਕ ਕਰਕੇ ਤੇ ਤੁਸੀਂ ਹੈ ਨਾ ਫੋਰਐਵਰ ਲਈ ਮੇਰੀਆਂ ਵੀਡੀਓਜ਼ ਦੇਖਣ ਵਾਸਤੇ ਮਨਾ ਕਰ ਸਕਦੇ ਹੋ। ਜੇ ਫਿਰ ਵੀ ਨਹੀਂ ਤੁਹਾਨੂੰ ਹੁੰਦਾ, ਕੋਈ ਨਹੀਂ, ਰਿਪੋਰਟ ਮਾਰ ਦਿਓ।
I don't care. ਮੈਂ ਇੱਕ ਹੋਰ ਮੇਰਾ ਓਪੀਨੀਅਨ ਆ, ਮੈਂ ਜੋ ਮਰਜ਼ੀ ਬੋਲਾਂ, ਜੋ ਮਰਜ਼ੀ ਕਰਾਂ, ਉਹਦੇ ਨਾਲ ਤੁਹਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਤੇ ਜੇ ਤੁਹਾਨੂੰ ਫਿਰ ਵੀ ਲੱਗਦਾ ਵਾ ਕਿ ਮੈਂ ਨਹੀਂ ਵਧੀਆ ਦੇ ਰਿਹਾ ਹੈਗਾ ਕੁਛ, ਕੀ ਕਹਿੰਦੇ ਆ, ਤੁਹਾਨੂੰ ਕੋਈ ਕੰਟਰੀਬਿਊਟ ਨਹੀਂ ਕਰ ਰਿਹਾ, ਮੈਂ ਇੱਥੇ ਤੁਹਾਡੇ ਵਾਸਤੇ ਨਹੀਂ ਹੈਗਾ। ਮੈਂ ਆਪਣੀ ਲਾਈਫ ਡਾਕੂਮੈਂਟ ਕਰਨ ਵਾਸਤੇ ਆ ਕਿ ਮੈਨੂੰ ਜਿਹੜੀ ਚੀਜ਼ ਵਧੀਆ ਲੱਗਦੀ ਉਹ ਮੈਂ ਕਰਾਂ, ਕਿੱਦਾਂ ਕਰਾਂ, ਕਿੱਦਾਂ ਨਹੀਂ। ਸੋ it's better ਕਿ ਤੁਸੀਂ ਆਪਣੀ ਚੀਜ਼ ਵੇਖੋ। ਜੇ ਨਹੀਂ ਕੁਝ ਹੈਗਾ ਬਾਈ, ਬਾੜੇ ਵਿਹਲੇ ਹੋ, ਕੋਈ ਕੰਮਕਾਰ ਲੱਭੋ, ਕੰਮਕਾਰ ਹੋਰ ਕੀ। ਸਿੰਗਰਾਂ ਪਿੱਛੇ ਲੜਨ ਆ ਜਾਂਦੇ, ਕਦੀ ਪ੍ਰੇਮ ਪਿੱਛੇ, ਕਦੀ ਨਵਾਨ ਪਿੱਛੇ। ਹੁਣ Babbumaan ਦਾ ਟੌਪਿਕ ਇਹਨਾਂ ਨੇ ਸ਼ੁਰੂ ਕਰ ਲਿਆ ਵਾ। ਤੇ ਚਲੋ ਆਪਾਂ ਇਹਦੇ ਬਾਰੇ ਗੱਲ ਫੇਰ ਨਾ ਕਿਸੇ ਹੋਰ ਵੀਡੀਓ 'ਚ ਕਰਾਂਗੇ। ਅੱਜ ਵਾਸਤੇ ਇੰਨਾ ਹੀ। ਤੇ make sure you like, share, subscribe my channel ਜੇ ਤੁਸੀਂ ਇਦਾਂ ਦੀਆਂ ਹੋਰ ਵੀਡੀਓਜ਼ ਵੇਖਣੀਆਂ। ਤੇ ਬਸ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ, ਉਹਦੇ ਨਾਲ ਮਿਲਣਾ ਤੇ ਕੁਝ ਨਹੀਂ, ਪਰ ਉਹਦੇ ਨਾਲ ਬੰਦੇ ਦੀ ਮੋਟੀਵੇਸ਼ਨ ਬਣੀ ਰਹਿੰਦੀ ਹੈ ਕਿ ਯਾਰ ਕੋਈ ਬੈਠਾ ਵਾ ਸਾਨੂੰ ਦੇਖਣ ਵਾਸਤੇ। Okay, this is up for me guys, bye bye, take care and good bye.